ਸਰਦਾਰ ਚਤਰ ਸਿੰਘ ਪ੍ਰਵਾਨਾ ਜੀ ਦੀਆਂ ਅੰਤਮ ਰਸਮਾਂ ਹੋ ਗਈਆਂ। ਅੱਜ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਵੀ ਪੈ ਗਏ। ਸੱਜਣ ਮਿੱਤਰ ਸਨੇਹੀ ਜਿਹੜੇ ਉਹ ਸ਼ਰਧਾਂਜਲੀਆਂ ਦੇ ਗਏ। ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਦੂਰੋਂ ਨੇੜਿਓਂ ਚਾਹਣ ਵਾਲੇ ਉਹਨਾਂ ਦੇ ਪਹੁੰਚੇ, ਕੁਝ ਨਹੀਂ ਵੀ ਪਹੁੰਚੇ, ਜਿਹੜੀ ਅਕਸਰ ਅਸੀਂ ਗੱਲ ਕਰ ਰਹੇ ਹਾਂ ਉਦੋਂ ਤੋਂ। ਉਹਨਾਂ ਦੇ ਛੋਟੇ ਸੁਪੁੱਤਰ ਬਬਲੂ, ਜਿਨ੍ਹਾਂ ਨੇ ਪ੍ਰਵਾਨਾ ਜੀ ਦੀ ਅੰਤਮ ਦਿਨਾਂ ਦੇ ਵਿੱਚ ਵ- ਵਧੀਆ ਸੇਵਾ ਕੀਤੀ, ਆਪਣੇ ਕੋਲ ਉਹ ਰੱਖਦੇ ਰਹੇ। ਸਾਰੇ ਪੰਜਾਂ ਪੁੱਤਰਾਂ ਚੋਂ ਇਹਨਾਂ ਦੇ ਕੋਲ ਜ਼ਿਆਦਾ ਵਕਤ ਗੁਜ਼ਾਰਿਆ ਉਹਨਾਂ ਨੇ। ਸੋ ਬਬਲੂ ਭਾਈ ਸਾਡੇ ਨਾਲ ਨੇ। ਬਬਲੂ ਵੀਰੇ,
ਸਤਿ ਸ਼੍ਰੀ ਅਕਾਲ ਜੀ।
ਬਾਪੂ ਜੀ ਸਾਥ ਛੱਡ ਗਏ। ਇਹ ਜਿਹੜਾ ਸਾਇਆ ਹੈ ਤੇ ਵੈਸੇ ਹਰ ਬੰਦਾ ਚਾਹੁੰਦਾ ਵੀ ਜਿੰਨਾ ਚਿਰ ਅਸੀਂ ਦੁਨੀਆ ਤੇ ਆ ਸਾਡੇ ਨਾਲ ਹੀ ਰਹਿਣ ਉਹ, ਪਰ ਪਰਮਾਤਮਾ ਦੀ ਰਜ਼ਾ। ਤੇ ਆਖਰੀ ਦਿਨਾਂ ਦੇ ਵਿੱਚ ਕੀ ਕੋਈ ਤੁਹਾਨੂੰ ਸੁਨੇਹਾ ਜਾਂ ਹੋਰ ਗੱਲਾਂ ਕਰਦੇ ਹੁੰਦੇ ਸੀਗੇ?
ਦੇਖੋ, ਪਹਿਲਾਂ ਤਾਂ ਇੱਕ ਸਾਲ ਤੋਂ ਉਹ ਕਾਫੀ ਵੀਕ ਹੋ ਗਏ ਸੀਗੇ ਰੋਟੀ ਪਾਣੀ ਘੱਟ ਖਾਣ ਲੱਗ ਗਏ ਸੀਗੇ।
ਜੀ। ਹਾਂਜੀ।
ਕਦੇ ਖਾ ਲਈ, ਨਾ ਖਾ ਲਈ, ਜੇ ਖਾਣੀ ਆ ਤਾਂ ਇੱਕ ਖਾਣੀ ਆ।
ਜੀ।
ਲੇਕਿਨ ਲਾਸਟ ਦਿਨਾਂ ਵਿੱਚ ਡੇਢ ਕੁ ਮਹੀਨੇ ਤੋਂ ਉਹ ਆਪਣਾ ਪੂਰੀ ਤਰ੍ਹਾਂ ਬਿਮਾਰ ਹੋ ਗਏ ਸੀਗੇ।
ਅੱਛਾ ਜੀ।
ਅਤੇ ਰੋਟੀ ਪਾਣੀ ਤਾਂ ਤਕਰੀਬਨ ਸਾਰੇ ਹੀ ਛੱਡ ਗਏ ਸੀਗੇ, ਸਿਰਫ ਪਾਣੀ ਉੱਤੇ ਸੀਗੇ ਉਹ।
ਹੂੰ। ਜੀ।
ਅਤੇ ਕਾਫੀ ਥਾਂ 'ਤੇ ਉਹਨਾਂ ਨੂੰ ਅਸੀਂ ਦਿਖਾਇਆ ਵੀ, ਪੀ ਜੀ ਆਈ 'ਚ ਵੀ ਲੈ ਕੇ ਗਏ, ਲੁਧਿਆਣਾ ਸਿਵਲ, ਸੋਰੀ, ਲੁਧਿਆਣਾ ਸਿਵਲ 'ਚ ਵੀ ਲੈ ਕੇ ਗਏ, ਲੁਧਿਆਣਾ ਗੁਰੂ ਤੇਗ ਬਹਾਦਰ ਹੋਸਪਿਟਲ 'ਚ ਵੀ ਲੈ ਕੇ ਗਏ, ਜਿੱਥੇ ਕਿ ਡਾਕਟਰਾਂ ਨੇ ਸਾਨੂੰ ਇਹੀ ਸਲਾਹ ਦਿੱਤੀ ਕਿ ਤੁਸ ਵੀ ਇਹ ਹੁਣ ਇਹ ਸੇਵਾ ਦੇ ਲਾਇਕ ਹੀ ਰਹਿ ਗਏ, ਕਿ ਤੁਸੀਂ ਖੁਦ ਘਰੇ ਇਹਨਾਂ ਨੂੰ ਪਾ ਕੇ ਘਰ ਇਹਨਾਂ ਦੀ ਸੇਵਾ ਕਰੋ।
ਹਾਂਜੀ। ਜੀ। ਠੀਕ ਹੈ ਜੀ। ਅੱਛਾ ਜੀ। ਜੀ।
ਬਾਕੀ ਡੇਢ ਮਹੀਨਾ ਅਸੀਂ ਸੇਵਾ ਕੀਤੀ, ਮੈਂ ਅਤੇ ਮੇਰੀ ਵਾਈਫ ਨੇ, ਅਤੇ ਦਿਲੋਂ ਅਸੀਂ ਸੇਵਾ ਕੀਤੀ ਆ।
ਜੀ।
ਅੱਜ ਚਲੋ ਉਹ ਦੁਨੀਆ 'ਤੇ ਨਹੀਂ ਰਹੇ ਹੈਗੇ, ਇਸ ਗੱਲ ਦਾ ਦੁੱਖ ਆ ਸਾਨੂੰ। ਇਹ ਮਾਂ ਪਿਓ ਕਦੇ ਨਹੀਂ ਜਾਣੇ ਚਾਹੀਦੇ ਹੈਗੇ, ਅਤੇ ਇਹਦਾ ਦੁੱਖ ਤਾਂ ਸਿਰਫ ਅਸੀਂ ਜਾਣਦੇ ਕਿਉਂਕਿ ਅਸੀਂ ਹੰਢਾਈ ਆ ਜਾਂ ਅੱਗੇ ਵੀ ਅਸੀਂ ਹੰਢਾਉਣੀ ਆ।
ਬਿਲਕੁਲ। ਜੀ।
ਹਾਂਜੀ।
ਜਿਹੜੇ ਪਹਿਲਾਂ ਆਉਂਦੇ ਸੀ ਜਾਂ ਕੋਈ ਗੱਲਬਾਤ ਕਰਦੇ ਹੁੰਦੇ ਸੀਗੇ, ਉਹ ਅੱਜ ਨਹੀਂ ਆਏ ਤਾਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਖੁਦ ਹੈਰਾਨ ਵੀ ਇਸ ਗੱਲ 'ਤੇ ਅਤੇ ਦੁੱਖ ਵੀ ਆ ਕਿ ਜਦ ਕਿ ਅਸੀਂ, ਮੈਂ ਪਹਿਲਾਂ ਵੀ ਇੰਟਰਵਿਊ 'ਚ ਇੱਕ ਵਾਰ ਕਿਹਾ ਸੀਗਾ ਕਿ ਅਸੀਂ ਇਹ ਚੀਜ਼ ਸੋਚੀ ਨਹੀਂ ਸੀਗੀ, ਸਾਨੂੰ ਲੱਗਦਾ ਹੀ ਨਹੀਂ ਸੀਗਾ, ਸਾਨੂੰ ਖੁਦ ਨੂੰ ਵਿਸ਼ਵਾਸ ਨਹੀਂ ਸੀਗਾ ਵੀ ਇੱਦਾਂ ਹੋ ਜਾਊਗਾ।
ਜੀ।
ਅੱਜ ਵੀ ਜਦੋਂ ਅਸੀਂ ਸਗੋਂ ਆਪਣੀ ਤਿਆਰੀਆਂ ਕਰਦੇ ਸੀ ਭੋਗ ਦੀਆਂ, ਤਾਂ ਸਾਡੇ ਮਾਇੰਡ ਵਿੱਚ ਸੀਗਾ ਕਿ ਸਾਨੂੰ ਇਕੱਠ ਬਾਹਲਾ ਦੇਖਣ ਨੂੰ ਮਿਲ ਜਾਣਾ, ਅਸੀਂ ਉਹੋ ਜਿਹਾ ਅਰੇਂਜ ਕਰੀਏ, ਅਤੇ ਅਸੀਂ ਉਹੋ ਜਿਹਾ ਕਰਕੇ ਵੀ ਰੱਖਿਆ।
ਜੀ। ਬਿਲਕੁਲ।
ਲੇਕਿਨ ਮੈਨੂੰ ਲੱਗਦਾ ਕਿ ਉਹ ਸਾਰਾ ਪੈਂਡਿੰਗ ਉੱਦਾਂ ਹੀ ਪਿਆ ਵਾ ਅਤੇ ਇੱਦਾਂ ਹੀ ਸੰਸਕਾਰ ਵਾਲੇ ਦਿਨ ਵੀ ਹੋਇਆ। ਅਤੇ ਇਸ ਗੱਲ ਦਾ ਮੈਨੂੰ ਬਹੁਤ ਜ਼ਿਆਦਾ ਦੁੱਖ ਆ ਕਿ ਦੇਖੋ ਅੱਜ ਜੇ ਉਹਨਾਂ ਦੇ ਹਾਲਾਤ ਗੰਭੀਰ ਸੀਗੇ, ਮਾੜੇ ਸੀਗੇ, ਉਹ ਕਿਸੇ ਜੋਗੇ ਨਹੀਂ ਸੀਗੇ, ਤਾਂ ਉਹਨਾਂ ਨੇ ਉਹਨਾਂ ਨੂੰ ਕਿਸੇ ਨੇ ਕਿਸੇ ਨੇ ਉਹਨਾਂ ਨੂੰ ਬੰਦਾ ਬੰਦੇ ਬੰਦਾ ਵੀ ਨਹੀਂ ਸਮਝਿਆ। ਇੱਕ ਇਨਸਾਨ ਸਮਝਣਾ ਜਾਂ ਇੱਕ ਬਹੁਤ ਵੱਡਾ ਕਲਾਕਾਰ ਸਮਝਣਾ, ਉਹ ਬਹੁਤ ਵੱਡੀ ਗੱਲ ਹੁੰਦੀ ਆ। ਇੱਕ ਇਨਸਾਨ ਵੀ ਨਹੀਂ ਸਮਝਿਆ, ਮੈਂ ਕਿਤੇ ਨਾ ਕਿਤੇ ਸਮਝਦਾ। ਲੇਕਿਨ ਠੀਕ ਆ, ਜਿਹੜੇ ਪਿਆਰ ਕਰਨ ਵਾਲੇ ਨੇ ਬਹੁਤ ਹੈਗੇ ਨੇ, ਠੀਕ ਆ, ਜਿਨ੍ਹਾਂ ਵਿੱਚੋਂ ਸੁਰਿੰਦਰ ਸੇਠੀ ਜੀ, ਜਿਵੇਂ ਕਿ ਤੁਸੀਂ ਸਾਰੇ ਜਾਣਦੇ ਨੇ, ਹਾਂਜੀ, ਅਤੇ ਜੀ ਐਸ ਬੜੂੰਦੀ ਜੀ, ਚੋਪੜਾ ਸਾਹਿਬ ਬੰਬਈ ਤੋਂ, ਹਾਂਜੀ, ਉਹਨਾਂ ਦੇ ਸ਼ਾਗਿਰਦ ਨੇ ਪਰਿੰਦਾ ਸਾਹਿਬ ਜੀ, ਤਾਂ ਇੱਦਾਂ ਦੇ ਕੁਛ ਹੋਰ ਸੱਜਣ ਮਿੱਤਰ ਉਹਨਾਂ ਨਾਲ ਹਮੇਸ਼ਾ ਖੜ੍ਹੇ ਰਹੇ ਨੇ, ਅੱਜ ਵੀ ਖੜ੍ਹੇ ਨੇ, ਅੱਜ ਵੀ ਆਏ ਨੇ, ਆਉਂਦੇ ਮੈਨੂੰ ਲੱਗਦਾ ਅੱਗੇ ਵੀ ਖੜ੍ਹੇ ਰਹਿਣਗੇ।
ਬਿਲਕੁਲ। ਜੀ ਜੀ ਜੀ। ਬਿਲਕੁਲ। ਹਾਂਜੀ। ਬਿਲਕੁਲ ਬਿਲਕੁਲ।
ਉਹਨਾਂ ਦਾ ਦਿਲੋਂ ਧੰਨਵਾਦ ਆ ਜੀ।
ਜੀ ਜੀ ਜੀ।
ਹਾਂਜੀ। ਇੱਕ ਨਾ ਮੈਂ ਉਹਨਾਂ ਦੀ ਇੱਕ ਯਾਦ ਆ ਜਿਹੜੀ ਮੈਨੂੰ ਹਮੇਸ਼ਾ ਹੀ, ਚਲੋ ਹਜੇ ਤਾਂ ਅੱਜ ਹੀ ਗਏ ਨੇ ਉਹ, ਲੇਕਿਨ ਜਿਹੜੀ ਅੱਗੇ ਯਾਦ ਰਹੂਗੀ, ਤਾਂ ਨਾ ਉਹ ਲਾਸਟ ਵਾਲੇ ਕੁਛ ਸਾਲਾਂ ਵਿੱਚ, ਹੁਣ ਤੁਹਾਨੂੰ ਪਤਾ ਕਿ ਪੰਜ ਛੇ ਸਾਲ, ਸੱਤ ਸਾਲ ਤੋਂ ਮੰਜੇ 'ਤੇ ਸੀਗੇ ਉਹ।
ਜੀ। ਜੀ ਬਿਲਕੁਲ।
ਤਾਂ ਨਾ ਉਹਨਾਂ ਨੇ ਰਾਤ ਨੂੰ ਇੱਕ ਗੀਤ ਗਾਉਂਦੇ ਸੀਗੇ, ਉਹ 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 ਰੂਟੀਨ 'ਚ ਗਾਉਣਾ ਉਹਨਾਂ ਨੇ, ਅਤੇ ਮੈਂ ਉਹ ਗਾਣਾ ਤੁਹਾਨੂੰ ਹਾਂ ਹਾਂਜੀ, ਨਹੀਂ ਗੁਣ ਗਣਾਉਂਦੇ ਨਹੀਂ ਰਹਿੰਦੇ ਸੀ, ਸਪੈਸ਼ਲ ਗਾਉਂਦੇ ਸੀ ਉਸ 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 ਗੀਤ ਨੂੰ ਸ਼ਬਦ ਸ਼ਬਦ ਦੇ ਰੂਪ 'ਚ ਆ ਉਹ, ਅਤੇ ਮੈਂ ਉਹਨੂੰ ਥੋੜ੍ਹਾ ਕੁਝ ਗੁਣਗੁਣਾ ਕੇ ਸੁਣਾਉਣਾ ਚਾਹੁੰਦਾ।
ਅੱਛਾ ਜੀ। ਅੱਛਾ, ਗੁ ਗੁਣ ਗਣਾਉਂਦੇ ਰਹਿੰਦੇ ਸੀ? ਅੱਛਾ ਜੀ। ਜੀ ਬਿਲਕੁਲ ਬਿਲਕੁਲ।
ਹੱਥੀਂ ਮਾਲਾ ਫੇਰਦਿਆਂ ਨੂੰ ਹੋ ਗਈ ਬਹੁਤੀ ਦੇਰ, ਹੱਥੀਂ ਮਾਲਾ ਫੇਰਦਿਆਂ ਨੂੰ ਹੋ ਗਈ ਬਹੁਤੀ ਦੇਰ, ਆਪਣਿਆਂ ਤੂੰ ਸਾਹਾਂ ਦੇ ਨਾਲ ਮਨ ਦਾ ਮਣਕਾ ਫੇਰ ਬਬਲੂਆ। ਮੇਰਾ ਨਾਮ ਲੈਂਦੇ ਸੀਗੇ ਉਹ, ਵੀ ਜਿੰਨੇ ਵੀ ਘਰ ਦੇ ਵਿੱਚ ਸਦੱਸਿਆ ਨੇ ਉਹਨਾਂ ਨਾਂ ਲੈਂਦੇ ਸੀਗੇ, ਮਨ ਦਾ ਮਣਕਾ ਫੇਰ।
ਵਾਹ, ਅੱਛਾ ਜੀ। ਜੀ ਜੀ ਜੀ।
ਆਦ ਅੰਤ ਜੋ ਰੱਖਣ ਹਾਰਾ ਉਹਨੂੰ ਯਾਰ ਬਣਾ ਲੈ, ਨਾਮ ਦੇ ਰੱਟੇ ਮਾਰ ਮਾਰ ਕੇ ਮਨ ਦੀ ਜੋਤ ਜਗਾ ਲੈ, ਰਾਮ ਨਾਮ ਦੇ ਚਾਨਣ ਬਾਝੋਂ ਦੁਨੀਆ ਤੇ ਹਨੇਰ, ਬਬਲੂਆ ਮਨ ਦਾ ਮਣਕਾ ਫੇਰ। ਇਹ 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 ਉਹ ਸ਼ਬਦ ਆ ਜਿਹੜਾ ਕਿ ਸੱਤ ਸਾਲ ਤੋਂ ਉਹ ਰਾਤ ਨੂੰ ਗਾਉਂਦੇ ਸੀ।
ਮੇਰਾ ਖਿਆਲ ਆ ਇਸ ਸ਼ਬਦ ਦੇ ਰਾਹੀਂ, ਇਸ ਧਾਰਮਿਕ ਗੀਤ ਦੇ ਰਾਹੀਂ ਉਹ ਤੁਹਾਨੂੰ ਕਿਤੇ ਨਾ ਕਿਤੇ ਕੋਈ ਸੇਧ ਦੇ ਰਿਹਾ ਸੀ ਜ਼ਿੰਦਗੀ ਦੀ।
ਬਿਲਕੁਲ ਜੀ, ਉਹਨਾਂ ਮੇਰਾ ਨਾਂ ਲੈਂਦੇ ਸੀਗੇ ਸਪੈਸ਼ਲੀ,
ਤਾਂ ਹੀ ਕਰਕੇ ਮੈਂ ਕਿਹਾ ਨਾ ਕਿ ਉਹ ਤੁਹਾਨੂੰ ਤੁਹਾਡਾ ਨਾਂ।
ਜਦ ਕਿ ਜਦ ਕਿ ਇੱਥੇ ਬੰਦਿਆ ਆਉਂਦਾ, ਉਹ ਬੰਦਿਆ ਮਨ ਦਾ ਮਣਕਾ ਫੇਰ, ਪਰ ਉਹਦੀ ਜਗ੍ਹਾ ਤੇ ਉਹਨਾਂ ਨੇ ਮੇਰਾ ਨਾਮ ਸੈੱਟ ਕੀਤਾ ਸੀਗਾ।
ਜੀ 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 ਜੀ। ਉਹ ਰੋਜ਼ ਰਾਤ ਨੂੰ ਜੇ ਗਾਉਂਦੇ ਸੀ ਤੇ ਮੇਰਾ ਖਿਆਲ ਤੁਹਾਨੂੰ ਕਿਤੇ ਨਾ ਕਿਤੇ ਉਹ ਇੱਕ ਆਪਣਾ ਮੈਸੇਜ, ਸੰਦੇਸ਼ ਦਿੰਦੇ ਸੀ ਵੀ ਮੇਰੀ ਤਾਂ ਜਿੱਦਾਂ ਲੰਘ ਗਈ ਲੰਘ ਗਈ ਆ, ਅੱਗੇ ਤੋਂ ਤੁਸੀਂ ਜਿਹੜੇ ਆਪਣੀ ਜ਼ਿੰਦਗੀ ਆ ਉਹ ਮਤਲਬ ਪ੍ਰਮਾਤਮਾ ਦੇ ਚਰਨਾਂ 'ਚ ਤੁਸੀਂ ਲੱਗੋ ਜਾਂ ਉਹਦੀ ਨਾਮ ਸਿਮਰਨ ਭਗਤੀ ਕਰੋ।
ਬਿਲਕੁਲ ਸਹੀ, ਬਿਲਕੁਲ
ਸੋ ਇਹ ਉਹਨਾਂ ਦਾ ਤੁਹਾਨੂੰ ਇੱਕ ਆਖਰੀ ਸੰਦੇਸ਼ ਕਹਿ ਸਕਦੇ ਹਾਂ ਅੰਤਮ ਦਿਨਾਂ ਦੇ ਵਿੱਚ ਜੋ ਤੁਹਾਨੂੰ ਦਿੰਦੇ ਰਹੇ।
ਨਹੀਂ ਸਹੀ ਆ ਜੀ। ਮੈਂ ਉਹੀ ਮੈਂ ਦੱਸਦਾ ਵੀ ਇਹ ਇੱਕ ਸੰਦੇਸ਼ ਹੀ ਹੈ ਜੀ ਉਹਨਾਂ ਦਾ, ਆਵਾਮ ਨੂੰ ਵੀ ਸੰਦੇਸ਼ ਹੀ ਆ ਅਤੇ ਮੈਨੂੰ ਵੀ ਸੰਦੇਸ਼ ਹੀ ਆ ਜੀ।
ਜੀ ਬਿਲਕੁਲ। ਸੋ ਅਸੀਂ ਆਸ ਕਰਦੇ ਹਾਂ ਕਿ ਤੁਸੀਂ ਆਪਣੇ ਪਿਤਾ ਜੀ ਦੇ ਸੰਦੇਸ਼ ਤੇ ਸਾਰੀ ਜ਼ਿੰਦਗੀ ਤੁਸੀਂ ਤੇ ਤੁਹਾਡਾ ਪਰਿਵਾਰ ਕਾਇਮ ਰਹੋਗੇ।
ਬਿਲਕੁਲ ਬਿਲਕੁਲ, ਸਾਡੇ ਇੱਕ ਪਿਤਾ ਜੀ ਬਹੁਤ ਚੰਗੇ ਇਨਸਾਨ ਵੀ ਸੀਗੇ, ਰਾਈਟਰ ਵੀ ਸੀਗੇ, ਹੈ ਨਾ ਗਾਇਕ ਵੀ ਸੀਗੇ, ਅਤੇ ਜੇ ਉਹਨਾਂ ਨੂੰ ਜਾਣਨ ਵਾਲੇ ਜਾਣਦੇ ਨੇ ਕਿ ਉਹ ਇੱਕ ਚੰਗੇ, ਬਹੁਤ ਚੰਗੇ ਇਨਸਾਨ ਸੀਗੇ।
ਜੀ ਬਿਲਕੁਲ। ਜੀ ਜੀ ਜੀ।
ਹਾਂਜੀ।
ਉਹੀ ਗੱਲ ਮੈਂ ਦੁਬਾਰਾ ਫਿਰ ਕਰਦਾ ਕਿ ਤੁਸੀਂ ਆਪਣੇ ਪਿਤਾ ਜੀ ਦੇ ਸੰਦੇਸ਼ ਤੇ ਤੁਹਾਡਾ ਪਰਿਵਾਰ ਸਮੇਤ ਤੁਸੀਂ ਇਹ ਇਸ ਸੰਦੇਸ਼ ਤੇ ਕਾਇਮ ਰਹੋਗੇ। ਸੋ ਪਰਮਾਤਮਾ ਉਹਨਾਂ ਦੀ ਰੂਹ ਨੂੰ ਸ਼ਾਂਤੀ ਬਖਸ਼ੇ।